ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹੈਗੇ ਗੁਰਦੁਆਰਾ ਕਮਾਲਪੁਰ ਸਾਹਿਬ, ਜੋ ਕਿ ਬਹੁਤ ਹੀ ਆਲੀਸ਼ਾਨ ਬਣਿਆ ਹੋਇਆ ਜੀ, ਇਤਿਹਾਸਕ ਗੁਰੂ ਘਰ ਹੈਗਾ। ਇੱਧਰ ਸਾਹਮਣੇ ਗੁਰੂ ਘਰ ਆ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਦਿੰਦੇ ਹੈਗੇ। ਤੇ ਅੱਜ ਮੱਸਿਆ ਹੈਗੀ ਤੇ ਆਪਾਂ ਮੱਥਾ ਟੇਕਣ ਆਏ ਅੱਜ ਮੱਸਿਆ ਦੇ ਉੱਤੇ। ਮੱਸਿਆ ਭਰਦੀ ਹੈ ਜੀ ਇੱਥੇ। ਆਜੋ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹੈਗੇ। ਬਹੁਤ ਵਧੀਆ ਜਿਹੜਾ ਗੁਰੂ ਘਰ ਬਣਿਆ ਹੋਇਆ ਜੀ ਇੱਥੇ ਤੇ ਇਤਿਹਾਸਕ ਗੁਰੂ ਘਰ ਹੈ ਜੀ। ਚਲੋ ਫਿਰ ਆਜੋ, ਕਰਦੇ ਆਂਗੇ ਆਪਾਂ ਦਰਸ਼ਨ, ਬਣੇ ਰਹੋ ਵੀਡੀਓ ਦੇ ਨਾਲ। ਚਲੋ ਕਰਦੇ ਆਂ ਵੀਡੀਓ ਸ਼ੁਰੂ ਫਿਰ। ਤੇ ਆਜੋ, ਆਪਾਂ ਪਹੁੰਚ ਗਏ ਗੁਰੂ ਘਰ ਦੇ ਅੰਦਰ, ਤੁਹਾਨੂੰ ਕਰਾਉਂਦੇ ਆਂਗੇ ਦਰਸ਼ਨ, ਬਣੇ ਰਹੋ ਵੀਡੀਓ ਦੇ ਨਾਲ। ਸਾਹਮਣੇ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੀ, ਬਹੁਤ ਆਲੀਸ਼ਾਨ ਇਮਾਰਤ ਆ। ਤੇ ਤੁਸੀਂ ਦੇਖ ਸਕਦੇ ਹੋ ਆਹ ਸਾਰੀ ਜਿਹੜੀ ਪਾਰਕਿੰਗ ਬਣੀ ਹੋਈ ਹੈਗੀ ਖੜਨ ਵਾਸਤੇ ਵੀ। ਤੇ ਉਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਆ ਜੀ ਬਣਿਆ ਹੋਇਆ। ਤੇ ਆਜੋ ਹੁਣ ਆਪਾਂ ਚੱਲ ਕੇ ਮੱਥਾ ਟੇਕਦੇ ਹਾਂ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆਂਗੇ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ ਸਰੋਵਰ ਸਾਹਿਬ ਤੇ, ਕਿਉਂਕਿ ਸਰੋਵਰ ਇੱਧਰ ਬਣਿਆ ਹੋਇਆ ਜੀ ਬੜਾ ਆਲੀਸ਼ਾਨ, ਬਹੁਤ ਜ਼ਿਆਦਾ ਸਫਾਈ ਹੈਗੀ ਸਰੋਵਰ ਦੀ ਵੀ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ, ਤੇ ਬਹੁਤ ਵਧੀਆ ਹੈਗਾ। ਬਾਕੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਸੰਗਤ ਆ ਜਿਹੜੀ ਦਰਸ਼ਨ ਕਰ ਲਏ ਉਹ। ਤੇ ਆਜੋ ਹੁਣ ਆਪਾਂ ਕਰਦੇ ਹਾਂ ਪੰਜ ਇਸ਼ਨਾਨਾ, ਫਿਰ ਚੱਲਦੇ ਆਂਗੇ, ਮੱਥਾ ਟੇਕਦੇ ਆਂਗੇ। ਦੇਖੋ, ਆਹ ਸਰੋਵਰ ਸਾਹਿਬ ਬਾਈ ਬਹੁਤ ਵਧੀਆ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਆ ਕੇ। ਬਹੁਤ ਆਲੀਸ਼ਾਨ ਇਮਾਰਤ ਵੀ ਆ ਤੇ ਸਫਾਈ, ਹੱਦੋਂ ਵੱਧ ਸਫਾਈ ਆ। ਤੁਸੀਂ ਦੇਖ ਸਕਦੇ ਹੋ ਗੁਰੂ ਘਰ। ਤੇ ਅੱਜ ਮੱਸਿਆ ਦਾ ਦਿਹਾੜਾ ਏ, ਸੰਗਤ ਮੈਨੂੰ ਲੱਗਦਾ ਵੀ ਘਟ ਗਈ ਕਾਫੀ। ਦੇਖੋ, ਸਰੋਵਰ ਦੇ ਵਿੱਚ ਮੱਛੀਆਂ ਬਹੁਤ ਤਗੜੀਆਂ ਤਗੜੀਆਂ ਨੇ, ਕਈ ਰੰਗਾਂ ਦੀਆਂ ਨੇ। ਇੱਕ ਆਹ ਫਿਰਦੀ ਹੈਗੀ ਸੱਤ ਰੰਗੀ ਜੀ, ਕਾਲੀਆਂ ਕੂਲੀਆਂ ਵਿੱਚ ਹੀ ਫਿਰਦੀਆਂ ਨੇ। ਕਾਲੀ ਜੀ ਵੀ ਆ ਗਈ ਇੱਕ। ਦੇਖੋ ਕਿੰਨੀਆਂ ਸੋਹਣੀਆਂ ਮੱਛੀਆਂ ਨੇ। ਤੁਸੀਂ ਵੀ ਦਰਸ਼ਨ ਕਰੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਇਤਿਹਾਸਕ ਗੁਰੂ ਘਰ ਆ ਜੀ, ਤਿੰਨ ਪਾਤਸ਼ਾਹੀਆਂ ਦਾ ਜੀ ਗੁਰੂ ਘਰ ਆ ਜੀ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ। ਤੇ ਤੁਸੀਂ ਦਰਸ਼ਨ ਕਰੋ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ। ਅੱਜ ਮੱਸਿਆ ਦਾ ਦਿਹਾੜਾ ਹੈ ਜੀ। ਵਾਹਿਗੁਰੂ ਜੀ। ਜੋ ਮਰਜ਼ੀ ਮੰਗ ਲਓ, ਅੱਜ ਤੁਹਾਡਾ ਸਾਰਾ ਕੁਝ ਪੂਰਾ ਹੋਣਾ ਹੈ, ਸਾਰੀਆਂ ਸੁੱਖਾਂ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਇੱਕ ਛੱਤ ਵਾਲਾ ਪੱਖਾ ਬੜਾ ਟੌਪ ਦਾ ਲਾਇਆ ਹੋਇਆ, ਬਹੁਤ ਵੱਡਾ ਪੱਖਾ ਲਾਇਆ ਹੋਇਆ ਇਹਨਾਂ ਨੇ ਛੱਤ ਵਾਲਾ। ਦੇਖੋ ਝੂਮਰ, ਕਿੰਨਾ ਤੇਜ਼ ਪ੍ਰਕਾਸ਼ ਆ ਝੂਮਰ ਦਾ।
ਦੇਖੋ, ਬਹੁਤ ਵਧੀਆ ਜਿਹੜਾ ਬਣਾਇਆ ਹੋਇਆ ਹੈਗਾ। ਆਪਾਂ ਬਾਬਾ ਜੀ ਤੋਂ ਲੈਂਦੇ ਆਂਗੇ ਪ੍ਰਸ਼ਾਦ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਠੀਕ ਹੋ? ਚਲੋ, ਬਾਬਾ ਜੀ ਤੋਂ ਪ੍ਰਸ਼ਾਦ ਲੈਂਦੇ ਆ। ਤੇ ਆਪਾਂ ਨੂੰ ਪ੍ਰਸ਼ਾਦ ਮਿਲ ਗਿਆ, ਬਾਬਾ ਜੀ ਤੋਂ ਪ੍ਰਸ਼ਾਦ ਲਿਆ ਹੈਗਾ। ਬੜੇ ਪਿਆਰੇ ਨੇ ਬਾਬਾ ਜੀ ਤੇ ਪ੍ਰਸ਼ਾਦ ਦਿੰਦੇ ਨੇਗੇ, ਬੈਠਦੇ ਨੇ। ਆਪਾਂ ਨੂੰ ਦੇਖੋ ਖੁੱਲ੍ਹੇ ਗੱਫੇ ਮਿਲੇ ਨੇ ਅੱਜ। ਤੇ ਹੁਣ ਆਪਾਂ ਮੱਥਾ ਟੇਕ ਕੇ ਆ ਗਏ ਬਾਹਰੇ। ਉਮੀਦ ਕਰਦਾ ਗਾ ਤੁਹਾਨੇ ਵੀ ਦਰਸ਼ਨ ਵਧੀਆ ਤਰੀਕੇ ਨਾਲ ਕਰੇ ਹੋਣਗੇ। ਤੇ ਬਹੁਤ ਵਧੀਆ ਜੀ ਲੱਗਦਾ ਹੈਗਾ ਇੱਥੇ ਆ ਕੇ। ਤੇ ਚਲੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਲੰਗਰ ਘਰ, ਨਾਲੇ ਛਕਦੇ ਆਂਗੇ ਆਪਾਂ ਲੰਗਰ, ਤੁਹਾਨੂੰ ਵੀ ਦਿਖਾਉਂਦੇ ਆਂਗੇ, ਕਿਉਂਕਿ ਬਹੁਤ ਜਿਹੜਾ ਵਧੀਆ ਬਣਿਆ ਹੋਇਆ ਸਿਸਟਮ ਉਰੇ। ਸਾਹਮਣੇ ਲੰਗਰ ਹਾਲ ਬਣਿਆ ਹੋਇਆ ਹੈਗਾ, ਬਹੁਤ ਵਧੀਆ। ਤੇ ਆਜੋ ਹੁਣ ਆਪਾਂ ਇੱਥੋਂ ਲੈਂਦੇ ਆਂਗੇ ਭਾਂਡੇ, ਇੱਥੋਂ ਭਾਂਡੇ ਲੈ ਕੇ ਫਿਰ ਆਪਾਂ ਚੱਲਦੇ ਆਂਗੇ। ਆਪਾਂ ਨੇ ਹੁਣ ਲੈ ਲਏ ਭਾਂਡੇ ਜੀ। ਤੇ ਹੁਣ ਸਾਹਮਣੇ ਦੇਖੋ, ਇਹ ਲੰਗਰ ਹਾਲ ਆ ਜੀ, ਬਹੁਤ ਵਧੀਆ ਲੰਗਰ ਹਾਲ ਬਣਿਆ ਹੋਇਆ ਹੈਗਾ। ਤੇ ਸਾਹਮਣੇ ਬਾਬਾ ਜੀ ਇੱਧਰ ਫੋਟੋਆਂ ਲੱਗੀਆਂ, ਤੁਸੀਂ ਦੇਖ ਸਕਦੇ ਹੋਗੇ। ਤੇ ਬਹੁਤ ਵਧੀਆ ਜਿਹੜਾ ਲੰਗਰ ਹਾਲ ਬਣਿਆ ਹੋਇਆ ਹੈਗਾ। ਤੇ ਆਜੋ ਹੁਣ ਆਪਾਂ ਛਕਦੇ ਹਾਂ ਲੰਗਰ। ਇੱਧਰ ਜਿਹੜੇ ਆਪਣੇ ਗ੍ਰੰਥੀ ਸਿੰਘ ਨੇਗੇ, ਇਹ ਉਹਨਾਂ ਦੀ ਰਿਹਾਇਸ਼ ਬਣੀ ਹੋਈ ਹੈ ਜੀ। ਇੱਧਰ ਗ੍ਰੰਥੀ ਸਿੰਘ ਦੀ ਰਿਹਾਇਸ਼ ਆ। ਤੇ ਬਾਕੀ ਇੱਧਰ ਪਾਰਕਿੰਗ ਹੈਗੀ ਬਣੀ ਹੋਈ। ਤਿੰਨ ਪਾਤਸ਼ਾਹੀਆਂ ਦਾ ਗੁਰੂ ਘਰ ਆ ਜੀ, ਬਹੁਤ ਸ਼ਾਨਦਾਰ ਗੁਰੂ ਘਰ ਹੈਗਾ। ਅੱਜ ਮੱਸਿਆ ਦਾ ਦਿਹਾੜਾ, ਤੁਸੀਂ ਵੀ ਜ਼ਰੂਰ ਆਇਆ ਕਰੋ। ਤੇ ਹੁਣ ਸੰਗਤ ਵੈਸੇ ਦੁਪਹਿਰ ਦਾ ਟਾਈਮ ਹੋ ਗਿਆ, ਸੰਗਤ ਆ ਜਿਹੜੀ ਕਾਫੀ ਘਟ ਗਈ। ਇਹ ਜੇ ਬਾਈ ਚਾਂਸ ਤੁਸੀਂ ਬੱਚਿਆਂ ਵਾਸਤੇ ਕੁਝ ਵੀ ਲੈਣਾ ਹੋਊਗਾ ਨਾ, ਤਾਂ ਇੱਥੇ ਦੁਕਾਨਾਂ ਵੀ ਲੱਗੀਆਂ ਹੁੰਦੀਆਂ ਨੇਗੀਆਂ, ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਅੱਜ ਮੱਸਿਆ ਕਰਕੇ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਹੋ ਸਕਦਾ ਐਤਵਾਰ ਨੂੰ ਵੀ ਹੁੰਦੀਆਂ ਹੋਣ। ਤੁਸੀਂ ਕੁਝ ਵੀ ਲੈਣਾ ਤਾਂ ਇੱਥੋਂ ਲੈ ਸਕਦੇ ਹੋਗੇ। ਤੇ ਬਾਕੀ ਹੁਣ ਚਲੋ ਚੱਲਦੇ ਆਂਗੇ ਪਿੰਡ ਨੂੰ। ਜੇ ਆਪਾਂ ਗੱਲ ਕਰੀਏ ਵੀ ਇੱਥੇ ਆਪਾਂ ਨੇ ਗੁਰਦੁਆਰਾ ਸਾਹਿਬ 'ਚ ਪਹੁੰਚਣਾ ਕਿੱਦਾਂ ਗਾ, ਤਾਂ ਤੁਹਾਨੂੰ ਸਮਝਾ ਦਿੰਦੇ ਆਂਗੇ ਵੀ ਕਿੱਦਾਂ ਪਹੁੰਚਣਾ ਗਾ। ਆਹ ਜਿਹੜੀ ਸੜਕ ਹੈਗੀ, ਇਹ ਦਿੜਬੇ ਕਣੀਓਂ ਆ ਰਹੀ ਹੈ, ਸੰਗਰੂਰ ਤੋਂ ਆ ਰਹੀ ਹੈਗੀ, ਆਹ ਦਿਆਲਗੜ੍ਹ ਤੋਂ, ਤੇ ਆਹ ਸੜਕ ਆ ਜਿਹੜੀ ਇਹ ਸਮਾਣੇ ਤੋਂ ਆ ਰਹੀ ਆ। ਇਹ ਬਿਲਕੁਲ ਅਸੀਂ ਚੌਂਕ ਦੇ ਵਿੱਚ ਖੜ੍ਹੇ ਆਂਗੇ, ਜਿੱਥੇ ਕਿ ਇਹ ਚੌਂਕ ਦੇ ਵਿੱਚੋਂ ਹੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਜਾਣਗੇ। ਜੇ ਤੁਸੀਂ ਪਹੁੰਚਣਾ ਕਿੱਦਾਂ ਗਾ, ਸੰਗਰੂਰ ਜ਼ਿਲ੍ਹਾ ਗਾ, ਨੇੜੇ ਦਿੜਬਾ ਪੈਂਦਾ ਗਾ, ਦਿੜਬਾ ਪਿੰਡ ਲਵੇ ਪੈਂਦਾ ਇੱਥੋਂ। ਤੇ ਉੱਥੋਂ ਸਿੱਧਾ ਤੁਹਾਨੂੰ ਡਿਟੇਲ ਦੱਸਤੀ, ਚੁਰਸਤਾ ਪੈਂਦਾ ਗਾ ਜਦੋਂ ਆਪਾਂ ਜਾਂਦੇ ਆਂਗੇ ਖਨਾਲ ਤੋਂ ਸਮਾਣੇ ਕਣੀ ਨੂੰ। ਤੇ ਇੱਥੋਂ ਤੁਹਾਨੂੰ ਦਿਖਾਉਂਦੇ ਆਂਗੇ ਤਾਂ ਸਾਹਮਣੇ ਜਿਹੜਾ ਗੁਰੂ ਘਰ ਦਿਸਦਾ ਗਾ, ਤੁਸੀਂ ਇੱਥੇ ਆ ਕੇ ਦਰਸ਼ਨ ਕਰ ਸਕਦੇ ਹੋਗੇ। ਉਹ ਮੇਰੇ ਸਾਹਮਣੇ ਗੁਰੂ ਘਰ ਦਿਸ ਰਿਹਾ, ਤੁਹਾਨੂੰ ਦਿਖਾ ਦਿੰਦੇ ਆ।
ਦੇਖੋ, ਉਹ ਸਾਹਮਣੇ ਗੁਰੂ ਘਰ ਹੈ ਜੀ, ਤਾਂ ਆਹੀ ਚੌਂਕ ਹੈਗਾ। ਇਹ ਚੌਂਕ ਦੇ ਵਿੱਚੋਂ ਪਹੁੰਚਣ ਵਾਸਤੇ ਤੁਹਾਨੂੰ ਦੱਸਿਆ ਹੈਗਾ, ਆਹ ਚੌਂਕ ਆ ਜੀ। ਤੇ ਇੱਥੋਂ ਤੁਸੀਂ ਸਾਹਮਣੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਹੋ ਜਾਣਗੇ ਜੀ। ਤੇ ਇਸ ਚੌਂਕ ਦੇ ਵਿੱਚ ਹੀ ਹੈ ਜੀ, ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਵੀ ਇਹ ਚੌਂਕ ਆ ਨਾ ਜੀ, ਇਹ ਘਨੌੜ ਪਿੰਡ ਦੇ ਵੀ ਘਨੌੜ ਨੂੰ ਜਾਂਦੇ ਸੜਕ ਅੱਗੇ ਕਮਾਲਪੁਰ ਗੁਰੂ ਘਰ ਦੇ ਲਵੇ ਨਾ ਇੱਕ ਬਾਬਾ ਜੀ ਬੈਠਦੇ ਨੇਗੇ ਆਪਣੇ। ਤੁਸੀਂ ਦੇਖ ਸਕਦੇ ਹੋ, ਬਰਖਾ ਇਹਨਾਂ ਦਾ ਨਾਮ ਹੈਗਾ ਤੇ ਇਹਨਾਂ ਦਾ ਪਿੰਡ ਵੀ ਘਨੌੜ ਹੈਗਾ। ਤੇ ਇਹਨਾਂ ਨੇ ਨਾ ਇੱਕ ਆਪਣਾ ਛੋਟਾ ਜਿਹਾ ਕੰਮ ਖੋਲ੍ਹਿਆ ਹੋਇਆ ਹੈਗਾ। ਜਦੋਂ ਵੀ ਤੁਸੀਂ ਇੱਧਰ ਆਉਂਦੇ ਹੋਗੇ ਤਾਂ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਤਾਂ ਬਾਬਾ ਜੀ ਕੋਲੇ ਜ਼ਰੂਰ ਖੜ੍ਹ ਕੇ ਜਾਇਆ ਕਰੋ, ਕਿਉਂਕਿ ਬਾਬਾ ਜੀ ਦੀ ਜਿਹੜੀ ਹਾਲਤ ਬਾਹਲੀ ਚੰਗੀ ਨਹੀਂ ਲੱਗਦੀ ਹੈਗੀ। ਤੇ ਠੀਕ ਨੇਗੇ ਵਿਚਾਰੇ, ਵੈਸੇ ਆਹ ਉਮਰ ਦੇ ਵਿੱਚ ਗੁਜ਼ਾਰਾ ਜਿਹੜਾ ਕਰ ਰਹੇ ਨੇਗੇ। ਤੁਸੀਂ ਆਉਂਦੇ ਹੋਗੇ ਤਾਂ ਆ ਕੇ ਬਾਬਾ ਜੀ ਕੋਲੇ ਛੋਟਾ ਮੋਟਾ ਜਿਹੜਾ ਵੀ ਸਮਾਨ ਹੁੰਦਾ ਗਾ, ਬੱਚਿਆਂ ਦਾ ਸਮਾਨ ਵੀ ਮਿਲ ਜਾਂਦਾ ਹੁੰਦਾ ਬਾਬਿਆਂ ਕੋਲੋਂ, ਤੇ ਹੋਰ ਸਮਾਨ ਵੀ ਬਾਬਾ ਜੀ ਦਾ। ਤੁਹਾਨੂੰ ਬਾਬੇ ਦੀ ਲੋਕੇਸ਼ਨ ਵੀ ਸਮਝਾਤੀ ਤੇ ਬਾਬਾ ਜੀ ਨਾਲ ਵੀ ਤੁਹਾਨੂੰ ਗੱਲਬਾਤ ਕਰਵਾਉਂਦੇ ਨੇ। ਆਜੋ। ਆਹ ਬਾਬਾ ਜੀ ਨੇ, ਬਰਖਾ ਇਹਨਾਂ ਦਾ ਨਾਮ। ਬਾਬਾ ਜੀ, ਕੀ ਕੀ ਸਮਾਨ ਮਿਲਦਾ ਆਪਣੇ ਕੋਲ ਇੱਥੇ?
ਆਹ ਪਕੌੜੀਆਂ, ਉਹ ਪਿੰਨੀਆਂ ਜਿਹੀਆਂ।
ਅੱਛਾ ਅੱਛਾ, ਮਤਲਬ ਕਿ ਸਾਰਾ ਬੱਚਿਆਂ ਵਾਲਾ ਸਮਾਨ ਤੁਸੀਂ ਰੱਖਦੇ ਹੋਗੇ?
ਹਾਂ ਜੀ, ਬੱਚੇ।
ਠੀਕ ਹੈ ਜੀ। ਤੇ ਆਹ ਬਾਬਾ ਜੀ ਨੇ ਭਾਈ, ਪਛਾਣ ਕਰ ਲਓ। ਜਦੋਂ ਵੀ ਤੁਸੀਂ ਇੱਥੋਂ ਲੰਘਦੇ ਵੜਦੇ ਹੋਗੇ ਤਾਂ ਬਾਬਾ ਜੀ ਕੋਲੇ ਜ਼ਰੂਰ ਖੜ੍ਹ ਕੇ ਜਾਇਆ ਕਰੋ। ਬੜੇ ਵਧੀਆ ਸੁਭਾਅ ਦੇ ਮਾਲਕ ਨੇ ਬਾਬਾ ਜੀ, ਹੱਸਮੁੱਖ ਬੰਦੇ ਨੇਗੇ। ਇਹਨਾਂ ਕੋਲੋਂ ਸਮਾਨ ਜ਼ਰੂਰ ਲੈ ਕੇ ਜਾਇਆ ਕਰੋ ਜਦੋਂ ਵੀ ਤੁਸੀਂ ਆਉਂਦੇ ਹੋਗੇ।
ਇਹਨਾਂ ਦੀ ਬਾਬਿਆਂ ਦੀ ਕਿਰਪਾ ਹੀ ਹੈ।
ਹਾਂ, ਇਹਨਾਂ ਦੀ ਕਿਰਪਾ ਜੀ ਬਾਬਿਆਂ ਦੀ ਇਹਨਾਂ ਤੇ। ਤੇ ਬਾਕੀ ਚਲੋ ਮਿਲਦੇ ਆਂਗੇ, ਚੱਲਦੇ ਆਂਗੇ ਪਿੰਡ ਨੂੰ। ਬਾਕੀ ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਹੋਊ ਤਾਂ ਤੁਹਾਡੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੇ ਇਹੋ ਜਿਹੇ ਗੁਰੂ ਘਰਾਂ ਦੇ ਹੋਰ ਵੀ ਸੰਗਤ ਆ ਜਿਹੜੀ ਦਰਸ਼ਨ ਕਰ ਸਕੇ। ਤੇ ਚਲੋ ਠੀਕ ਹੈ ਵੀਰੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।